ਕੁਐਸਚਨ ਹੈ, ਹੇਠਾਂ ਦਿੱਤੀਆਂ ਪਰਿਮੇਯ ਸੰਖਿਆਵਾਂ ਵਿੱਚੋਂ ਜੋੜ ਦੇ ਕ੍ਰਮਬੱਧ ਵਟਾਂਦਰਾ ਗੁਣ ਦੀ ਜਾਂਚ ਕਰੋ। ਪਹਿਲਾ ਹੈ ਸਮ ਮਾਈਨਸ ਪੰਜ ਬਟਾ ਅੱਠ ਅਤੇ ਤਿੰਨ ਬਟਾ ਚਾਰ। ਕ੍ਰਮ ਵਟਾਂਦਰਾ ਗੁਣ ਕੀ ਹੁੰਦਾ ਹੈ? ਵੀ ਜਿਹੜਾ ਜਦੋਂ ਇਹਨਾਂ ਦੋਨਾਂ ਦਾ ਜੋੜ, ਜਿਵੇਂ ਪੰਜ ਬਟਾ ਮਾਈਨਸ ਪੰਜ ਬਟਾ ਅੱਠ ਪਲੱਸ ਤਿੰਨ ਬਟਾ ਚਾਰ ਦਾ ਜੋੜ ਹੋਵੇ, ਤਿੰਨ ਬਟਾ ਚਾਰ ਪਲੱਸ ਬਰੈਕਟ ਸ਼ੁਰੂ ਮਾਈਨਸ ਪੰਜ ਬਟਾ ਅੱਠ। ਇਸ ਤਰ੍ਹਾਂ ਪਹਿਲਾਂ ਆਪਾਂ ਨੇ ਆਹ ਇਹਨਾਂ ਦੋਨਾਂ ਨੂੰ ਜੋੜ ਕੇ ਇਹਦਾ ਹੱਲ ਕਰ ਲੈਣਾ ਹੈ, ਮਾਈਨਸ ਪੰਜ ਬਟਾ ਅੱਠ ਪਲੱਸ ਤਿੰਨ ਬਟਾ ਚਾਰ। ਹੁਣ ਇੱਥੇ ਆਪਾਂ ਲਿਖ ਸਕਦੇ ਹਾਂ ਪੰਜ ਨੂੰ ਇਹ ਹੋ ਗਿਆ ਦੋ ਗੁਣਾ ਚਾਰ, ਇਹ ਹੋ ਗਿਆ ਪਲੱਸ ਤਿੰਨ ਬਟਾ ਚਾਰ। ਹੁਣ ਇੱਥੇ ਦੋ ਹੈ ਨਹੀਂ, ਇੱਥੇ ਦੋ ਇੱਕ ਹੋਰ ਹੈਗਾ, ਇੱਕ ਇੱਕ ਇੱਥੇ ਇੱਕ ਦੋ ਜ਼ਿਆਦਾ, ਇੱਕ ਦੋ ਇੱਥੇ ਘੱਟ ਘੱਟ ਹੈ, ਇਸ ਕਰਕੇ ਇੱਥੇ ਦੋ ਨਾਲ ਗੁਣਾ ਕਰ ਦੇਣੀ ਆਪਾਂ। ਅਤੇ ਹੁਣ ਹੋ ਗਿਆ ਮਾਈਨਸ ਪੰਜ ਬਟਾ ਅੱਠ, ਇਹ ਆ ਗਿਆ ਪਲੱਸ ਤਿੰਨ ਗੁਣਾ ਦੋ ਬਟਾ ਚਾਰ ਗੁਣਾ ਦੋ, ਇਹ ਆ ਗਿਆ ਮਾਈਨਸ ਪੰਜ ਬਟਾ ਅੱਠ ਪਲੱਸ ਛੇ ਬਟਾ ਅੱਠ, ਇਹ ਆ ਗਿਆ ਪੰਜ ਮਾਈਨਸ ਪੰਜ ਪਲੱਸ ਛੇ ਬਟਾ ਅੱਠ, ਇਹ ਆ ਗਿਆ ਇੱਕ ਬਟਾ ਅੱਠ। ਇਸ ਦਾ ਆਂਸ ਇਹ ਇਸ ਇੱਕ ਆਨਸਰ ਆ ਗਿਆ ਆਪਣੇ ਕੋਲ। ਹੁਣ ਆਪਾਂ ਨੇ ਦੇਖਣਾ ਵੀ ਤਿੰਨ ਬਟਾ ਚਾਰ ਪਲੱਸ ਬਰੈਕਟ ਸ਼ੁਰੂ ਮਾਈਨਸ ਪੰਜ ਬਟਾ ਅੱਠ। ਹੁਣ ਇਹ ਵੀ ਇਹਦਾ ਕੋ ਇਹਦਾ ਆ ਗਿਆ ਆਪਣੇ ਕੋਲ ਤਿੰਨ ਬਟਾ ਚਾਰ, ਇੱਥੇ ਆ ਗਿਆ ਆਪਣੇ ਦੋ ਉੱਪਰ ਨੀਚੇ ਗੁਣਾ ਕੀਤੀ, ਇਹ ਆ ਗਿਆ ਆਪਣੇ ਕੋਲ ਤਿੰਨ ਬਟਾ ਚਾਰ, ਤਿੰਨ ਬਟਾ ਚਾਰ, ਇਹਦੇ ਨਾਲ ਗੁਣਾ ਉੱਪਰ ਨੀਚੇ ਦੋ ਨਾਲ ਕੀਤੀ, ਇਹ ਆ ਗਿਆ ਤਿੰਨ ਗੁਣਾ ਦੋ, ਇਹ ਚਾਰ ਗੁਣਾ ਦੋ, ਮਾਈਨਸ ਇੱਥੇ ਬਾਹਰ ਕੱਢ ਲੈਣਾ ਪੰਜ ਬਟਾ ਅੱਠ, ਇਹ ਆ ਗਿਆ ਛੇ ਬਟਾ ਅੱਠ ਮਾਈਨਸ ਪੰਜ ਬਟਾ ਅੱਠ, ਇਹ ਆ ਗਿਆ ਇੱਕ ਬਟਾ ਅੱਠ। ਇਸ ਤਰ੍ਹਾਂ ਇਹ ਦੋਨੋਂ ਬਰਾਬਰ ਹੋ ਗਏ। ਇਸ ਨੂੰ ਕਹਿੰਦੇ ਇੱਥੇ ਕ੍ਰਮ ਵਟਾਂਦਰਾ ਗੁਣ ਦੇ ਅਨੁਸਾਰ ਇਹ ਗੁਣ ਵੀ ਆਪਣੇ ਕੋਲ ਵੀ ਇਹ ਗੁਣ ਜਿਹੜਾ ਹੈਗਾ ਆਪਾਂ ਨੇ ਕੱਢ ਲਿਆ।